ਇਹ ਜੀ ਸਾਨੂੰ ਅ, ਇਤਲਾਹ ਮਿਲੀ ਸੀਗੀ ਕਿ ਇੱਥੇ ਖੇਤਾਂ ਦੇ ਵਿੱਚ ਦੋ ਜਣੇ ਝਗੜੇ ਹੋ ਗਿਆ ਤੇ ਫਾਇਰ ਮਾਰ ਕੇ ਇੱਕ ਵਿਅਕਤੀ ਦੀ ਮੌਤ ਹੋ ਗਈ, ਤੇ ਅਸੀਂ ਮੌਕੇ ਤੇ ਆਏ, ਮੈਂ ਔਰ ਮੇਰੇ ਨਾਲ ਚੌਂਕੀ ਇੰਚਾਰਜ ਬਿਲਾਸਪੁਰ ਸਰਦਾਰ ਜਸਵੰਤ ਸਿੰਘ ਸਰਾ। ਅਸੀਂ ਮੌਕੇ ਤੇ ਆਏ ਹਾਂ ਤੇ ਇੱਥੇ ਇਹ ਪਤਾ ਲੱਗਾ ਹੈ ਕਿ ਬਹਾਦਰ ਸਿੰਘ ਪੁੱਤਰ ਪਾਲਾ ਸਿੰਘ ਅਤੇ ਇਹਦਾ ਭਤੀਜਾ ਨਵਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਹੈ। ਇਹ ਮਾਛੀਕੇ ਦੇ ਰਹਿਣ ਵਾਲੇ ਨੇ। ਇਹਨਾਂ ਦਾ ਕੋਈ ਜ਼ਮੀਨ ਦਾ ਕੋਈ ਪਹਿਲਾਂ ਦਾ ਝਗੜਾ ਚੱਲਦਾ, ਕੋਈ ਦਾਅਵੇਦਾਰੀ ਵੀ ਕੋਈ ਕਹਿੰਦਾ ਮੇਰੀ ਵੱਧ ਹੈ, ਘੱਟ ਹੈ, ਔਰ ਇਹਨਾਂ ਦਾ ਇਹ ਸੀਗਾ ਰੱਖਿਆ ਸੀਗਾ ਕਿ ਪੰਚਾਇਤੀ ਤੌਰ ਤੇ ਇਹਨਾਂ ਨੇ ਅੱਜ ਗੱਲਬਾਤ ਕਰਨੀ ਸੀ। ਇਹ ਜਾਣਕਾਰੀ ਮੁੱਢਲੀ ਮਿਲੀ ਹੈ ਕਿ ਬਹਾਦਰ ਸਿੰਘ ਆ ਕੇ ਖੇਤ ਦੇ ਵਿੱਚ ਇੱਕ ਖਾਲ ਪਾਇਆ ਸੀ, ਉਹ ਵੱਟ ਜੀ ਢਾਉਣ ਲੱਗ ਪਿਆ ਤੇ ਉੱਥੇ ਨਵਦੀਪ ਸਿੰਘ ਵੀ ਆ ਗਿਆ। ਉਹਨੇ ਆਖਿਆ ਵੀ ਆਪਾਂ ਬੈਠ ਕੇ ਗੱਲਬਾਤ ਕਰਦੇ ਆਂ, ਪੰਚਾਇਤੀ ਤੌਰ ਤੇ ਸਿਰੇ ਲਾਉਣੇ ਆ, ਹਾਲੇ ਤੁਸੀਂ ਨਾ ਢਾਓ। ਇੰਨੀ ਗੱਲ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਕੋਈ ਗਰਮਾ ਗਰਮੀ ਹੋ ਗਈ, ਤਲਕ ਤ- ਤਲਕ ਕਲਾਮੀ ਹੋ ਗਈ ਹੈ ਤੇ ਬਹਾਦਰ ਸਿੰਘ ਨੇ ਦੇ ਕੋਲ ਰਿਵਾਲਵਰ ਸੀ ਲਾਇਸੈਂਸੀ, ਉਹਨੇ ਉਹਦੇ ਸਿਰ ਦੇ ਵਿੱਚ ਫਾਇਰ ਮਾਰਿਆ ਤੇ ਉਹਦੀ ਮੌਤ ਹੋ ਗਈ ਮੌਕੇ ਤੇ। ਅਸੀਂ ਮੁੱਢਲੀ ਜਾਣਕਾਰੀ ਉਹਨਾਂ ਦੇ ਪਰਿਵਾਰਕ ਮੈਂਬਰਾਂ, ਵਾਰਸਾਂ ਨਾਲ ਗੱਲਬਾਤ ਕਰਦੇ ਹਾਂ। ਹੁਣ ਡੈੱਡ ਬੋਡੀ ਹੈ ਜਿਹੜੀ, ਇਹਨੂੰ ਪੋਸਟਮਾਰਟਮ ਵਾਸਤੇ ਭੇਜਾਂਗੇ ਔਰ ਵਾਰਸ ਜੋ ਸਾਨੂੰ ਬਿਆਨ ਦੇਣਗੇ, ਉਹਦੇ ਅਕੋਰਡਿੰਗ ਟੂ ਰੂਲ ਜੋ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ। ਬਾਕੀ ਇਹ ਆਇਡੈਂਟੀਫਾਈਡ ਹੈ, ਮਦਈ ਵੀ ਆਇਡੈਂਟੀਫਾਈਡ ਹੈ।